ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ ਲੇਖ-ਮੇਰਾ ਸਕੂਲ। ਠੀਕ ਹੈ, ਜਿਹੜਾ ਅਸੀਂ ਪਹਿਲਾਂ ਮੇਰਾ ਸਕੂਲ ਕੀਤਾ ਸੀਗਾ ਨਾ, ਉਹ ਅਸੀਂ ਕੀਤੀਆਂ ਸੀ ਦਸ ਲਾਈਨਾਂ ਤੇ ਛੋਟੇ ਬੱਚਿਆਂ ਲਈ ਕੀਤਾ ਸੀ। ਠੀਕ ਹੈ, ਇਹ ਅਸੀਂ ਹੁਣ ਕਰਾਂਗੇ ਫਿਫਥ, ਸਿਕਸਥ, ਸੈਵਨਥ ਵਗੈਰਾ ਜਿਹੜੇ ਬੱਚੇ ਆ ਨਾ, ਉਹਨਾਂ ਵਾਸਤੇ ਥੋੜਾ ਵੱਡਾ। ਠੀਕ ਹੈ, ਤੇ ਚਲੋ ਅਸੀਂ ਹੈਡਿੰਗਾਂ ਦੇ ਵਿੱਚ ਕਰਾਂਗੇ। ਸਟਾਰਟ ਕਰਦੇ ਹਾਂ। ਭੂਮਿਕਾ ਪਹਿਲਾਂ ਕਰਾਂਗੇ। ਭੂਮਿਕਾ ਤੋਂ ਮੇਰੇ ਸਕੂਲ ਦਾ ਨਾਮ, ਜਿਹੜੇ ਤੁਹਾਡੇ ਸਕੂਲ ਦਾ ਨਾਮ ਹੈ ਇੱਥੇ ਫਿਲ ਕਰਨਾ ਆ, ਠੀਕ ਹੈ, ਭਰਨਾ ਆ ਹੈ। ਲਾਈਨ ਖਤਮ ਹੋ ਗਈ, ਡੰਡੀ ਪਾ ਦੇਣੀ। ਠੀਕ ਹੈ, ਇਹ ਸ਼ਹਿਰ ਦੇ ਮੱਧ ਵਿੱਚ ਸਥਿਤ ਹੈ। ਸਾਡੇ ਸਕੂਲ ਦਾ ਮਾਹੌਲ ਪੜ੍ਹਨ ਦੇ ਮੁਤਾਬਕ ਬਹੁਤ ਵਧੀਆ ਹੈ। ਠੀਕ ਹੈ, ਅੱਗੇ ਦੀ ਇਮਾਰਤ ਦੱਸ ਦੇਣੀ ਆ। ਇਮਾਰਤ, ਮੇਰੇ ਸਕੂਲ ਦੀ ਇਮਾਰਤ ਬਿਲਕੁਲ ਨਵੀਂ ਅਤੇ ਬੇਹੱਦ ਖੂਬਸੂਰਤ ਹੈ। ਇਹ ਇੱਕ ਨਵੀਂ ਬਣੀ ਹੋਈ ਇਮਾਰਤ ਹੈ ਜਿਸ ਵਿੱਚ ਕਰੀਬ ਚਾਲੀ ਕਮਰੇ ਹਨ, ਜੋ ਕਿ ਖੁੱਲ੍ਹੇ ਡੁੱਲੇ ਅਤੇ ਰੋਸ਼ਨੀ ਨਾਲ ਭਰਪੂਰ ਹਨ। ਮੇਰੇ ਸਕੂਲ ਦੀ ਹਰ ਜਮਾਤ ਦੇ ਕਮਰੇ ਵਿੱਚ ਏ ਸੀ ਲੱਗੇ ਹੋਏ ਹਨ। ਮੇਰੇ ਸਕੂਲ ਦੇ ਬਾਥਰੂਮ ਵੀ ਬੇਹੱਦ ਸਾਫ਼ ਸੁਥਰੇ ਹਨ। ਇਹਨਾਂ ਵਿੱਚ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਗਰਮੀਆਂ ਵਿੱਚ ਠੰਡੇ ਪਾਣੀ ਲਈ ਵਾਟਰ ਕੂਲਰ ਅਤੇ ਪਾਣੀ ਸਾਫ਼ ਰੱਖਣ ਲਈ ਫਿਲਟਰ ਵੀ ਲਗਾਏ ਗਏ ਹਨ। ਅੱਗੇ ਹੈ ਕੁੱਲ ਬੱਚੇ ਸਾਡੇ ਸਕੂਲ ਦੇ ਵਿੱਚ ਅਤੇ ਸਟਾਫ ਬਾਰੇ। ਇਹ ਪੁਆਇੰਟ ਬਣਾਉਣਾ ਪਹਿਲਾਂ, ਫਿਰ ਉਹਦੇ ਬਾਰੇ ਵਿੱਚ ਲਿਖਣਾ ਹੁੰਦਾ ਹੈ। ਠੀਕ ਹੈ, ਕੁੱਲ ਬੱਚੇ ਅਤੇ ਸਟਾਫ, ਇਹ ਸਾਡਾ ਪੁਆਇੰਟ ਬਣ ਗਿਆ। ਇਹਦੇ ਵਿੱਚ ਫਿਰ ਲਿਖਣਾ ਆ, ਮੇਰੇ ਸਕੂਲ ਦੇ ਵਿੱਚ ਤਿੰਨ ਹਜ਼ਾਰ ਦੇ ਕਰੀਬ ਵਿਦਿਆਰਥੀ ਪੜ੍ਹਦੇ ਹਨ। ਠੀਕ ਹੈ, ਸਾਰੇ ਜਿਹੜੇ ਆ ਸਾਰੇ ਹੀ ਬੱਚਿਆਂ ਨੂੰ ਇੱਥੇ ਅਨੁਸ਼ਾਸਨ ਵਿੱਚ ਰਹਿਣਾ ਸਿਖਾਇਆ ਜਾਂਦਾ ਹੈ। ਸਾਰੇ ਬੱਚੇ ਸਕੂਲ ਦੀ ਵਰਦੀ ਪਹਿਨ ਕੇ ਸਕੂਲ ਵਿੱਚ ਆਉਂਦੇ ਹਨ। ਮੇਰੇ ਸਕੂਲ ਵਿੱਚ ਕਰੀਬ ਚਾਲੀ ਅਧਿਆਪਕ ਅਤੇ ਅਧਿਆਪਕਾਵਾਂ ਪੜ੍ਹਾਉਂਦੇ ਹਨ। ਮੇਰੇ ਸਕੂਲ ਦੇ ਸਾਰੇ ਹੀ ਅਧਿਆਪਕ ਅਧਿਆਪਕਾਵਾਂ ਬੜੇ ਪੜ੍ਹੇ ਲਿਖੇ ਅਤੇ ਸੂਝਵਾਨ ਹਨ। ਸਾਰੇ ਹੀ ਅਧਿਆਪਕ ਅਤੇ ਅਧਿਆਪਕਾਵਾਂ ਦਾ ਪੜ੍ਹਾਉਣ ਦਾ ਢੰਗ ਬਹੁਤ ਸੋਹਣਾ ਹੈ, ਜਿਸ ਕਾਰਨ ਸਾਡੇ ਸਕੂਲ ਦਾ ਹਰ ਸਾਲ ਦਾ ਨਤੀਜਾ ਬਹੁਤ ਵਧੀਆ ਆਉਂਦਾ ਹੈ। ਅੱਗੇ ਹੈ ਬਾਗ ਬਗੀਚੇ, ਠੀਕ ਹੈ, ਇਹ ਪੁਆਇੰਟ ਬਣਾਉਣਾ ਹੈ ਅੱਗੇ। ਬਾਗ ਬਗੀਚੇ। ਸਾਡੇ ਸਕੂਲ ਵਿੱਚ ਦੋ ਬਗੀਚੇ ਹਨ, ਜਿਨ੍ਹਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਲੱਗੇ ਹੋਏ ਹਨ, ਠੀਕ ਹੈ। ਅੱਗੇ ਹੈ, ਇਹਨਾਂ ਬਗੀਚਿਆਂ ਵਿੱਚ ਹਰਾ ਹਰਾ ਘਾਹ ਹਰ ਜਗ੍ਹਾ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਇਹਨਾਂ ਬਗੀਚਿਆਂ ਵਿੱਚ ਲੱਗੇ ਫੁੱਲਾਂ ਦੀ ਖੁਸ਼ਬੂ ਨਾਲ ਸਾਰਾ ਸਕੂਲ ਮਹਿਕਦਾ ਰਹਿੰਦਾ ਹੈ। ਸਾਡੇ ਸਕੂਲ ਵਿੱਚ ਚਾਰ ਮਾਲੀ ਰੱਖੇ ਹਨ ਰੱਖੇ ਹੋਏ ਹਨ, ਜਿਹੜੇ ਕਿ ਹਰ ਸਮੇਂ ਇਹਨਾਂ ਬਗੀਚਿਆਂ ਦੀ ਦੇਖ ਰੇਖ ਵਿੱਚ ਲੱਗੇ ਰਹਿੰਦੇ ਹਨ। ਅੱਗੇ ਹੈ ਖੇਡ ਦਾ ਮੈਦਾਨ। ਮੇਰੇ ਸਕੂਲ ਵਿੱਚ ਇੱਕ ਬਹੁਤ ਵੱਡਾ ਖੇਡ ਦਾ ਮੈਦਾਨ ਵੀ ਹੈ। ਸਾਰੇ ਬੱਚੇ ਅੱਧੀ ਛੁੱਟੀ ਵੇਲੇ ਇਸ ਮੈਦਾਨ ਵਿੱਚ ਖੇਡਣ ਲਈ ਪੁੱਜ ਜਾਂਦੇ ਹਨ। ਇਸ ਮੈਦਾਨ ਵਿੱਚ ਫੁੱਟਬਾਲ ਦੇ ਮੈਚ ਵੀ ਕਰਵਾਏ ਜਾਂਦੇ ਹਨ। ਅੱਗੇ ਹੈ ਕੰਟੀਨ। ਮੇਰੇ ਸਕੂਲ ਵਿੱਚ ਇੱਕ ਕੰਟੀਨ ਵੀ ਹੈ, ਜਿੱਥੋਂ ਕਿ ਖਾਣ ਪੀਣ ਦੀਆਂ ਸਾਰੀਆਂ ਸਾਫ਼ ਸੁਥਰੀਆਂ ਚੀਜ਼ਾਂ ਮਿਲਦੀਆਂ ਹਨ। ਬੱਚੇ ਅੱਧੀ ਛੁੱਟੀ ਵੇਲੇ ਇਸ ਕੰਟੀਨ ਤੋਂ ਵੰਨ ਸੁਵੰਨੀਆਂ ਚੀਜ਼ਾਂ ਖਰੀਦ ਕੇ ਖਾਂਦੇ ਹਨ। ਅੱਗੇ ਹੈ ਨੈਕਸਟ ਪੇਜ 'ਤੇ ਸਕੂਲ ਦੇ ਹੋਰ ਗੁਣ, ਠੀਕ ਹੈ, ਪੁਆਇੰਟ ਬਣਾਉਣਾ ਸਕੂਲ ਦੇ ਹੋਰ ਗੁਣ। ਮੇਰੇ ਸਕੂਲ ਵਿੱਚ ਕੰਪਿਊਟਰ ਲੈਬ, ਸਾਇੰਸ ਲੈਬ ਅਤੇ ਲਾਇਬ੍ਰੇਰੀ ਹੈ ਲਾਇਬ੍ਰੇਰੀ ਵੀ ਹੈ, ਜੋ ਸਾਰੀਆਂ ਆਧੁਨਿਕ ਸਹੂਲਤਾਂ ਨਾਲ ਭਰਪੂਰ ਹੈ, ਠੀਕ ਹੈ। ਅੱਗੇ ਹੈ, ਮੇਰੇ ਸਕੂਲ ਵਿੱਚ ਵੀ ਦੋ ਸਟਾਫ ਰੂਮ ਹਨ। ਮੇਰੇ ਸਕੂਲ ਵਿੱਚ ਦੋ ਸਟਾਫ ਰੂਮ ਵੀ ਹਨ। ਸਾਰੇ ਅਧਿਆਪਕ ਅਧਿਆਪਕਾਵਾਂ ਖਾਲੀ ਪੀਰੀਅਡ ਅਤੇ ਅੱਧੀ ਛੁੱਟੀ ਵੇਲੇ ਆਪਣਾ ਸਮਾਂ ਗੁਜ਼ਾਰਦੇ ਹਨ। ਅੱਗੇ ਹੈ ਹੋਰ ਗਤੀਵਿਧੀਆਂ।
ਮੇਰਾ ਸਕੂਲ ਹਰ ਤਰ੍ਹਾਂ ਦੀਆਂ ਗਤੀਵਿਧੀਆਂ ਲਈ ਮਸ਼ਹੂਰ ਹੈ। ਇੱਥੇ ਭਾਸ਼ਣ, ਗਾਇਕੀ, ਖੇਡਾਂ ਅਤੇ ਹੋਰ ਬਹੁਤ ਸਾਰੀਆਂ ਗਤੀਵਿਧੀਆਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਮੇਰਾ ਸਕੂਲ ਪੂਰੇ ਸ਼ਹਿਰ ਵਿੱਚ ਆਪਣੇ ਸਾਫ਼ ਸੁਥਰੇਪਨ, ਪੜ੍ਹਾਈ, ਅਨੁਸ਼ਾਸਨ, ਖੇਡਾਂ ਅਤੇ ਹੋਰ ਗਤੀਵਿਧੀਆਂ ਲਈ ਮੰਨਿਆ ਜਾਂ ਮੰਨਿਆ ਹੋਇਆ ਹੈ। ਮੈਨੂੰ ਆਪਣੇ ਸਕੂਲ ਉੱਤੇ ਬਹੁਤ ਮਾਣ ਹੈ। ਠੀਕ ਹੈ, ਇਹ ਤੁਹਾਡਾ ਹੋ ਗਿਆ ਮੇਰਾ ਸਕੂਲ। ਜਿੱਦਾਂ ਏਟਥ ਤੱਕ ਬੱਚੇ ਜਿਹੜੇ ਆ ਪੁਆਇੰਟਾਂ ਦੇ ਵਿੱਚ ਕਰਦੇ ਆ ਨਾ, ਵੈਸੇ ਟੈਂਥ ਤੱਕ ਕਰਦੇ ਆ, ਪਰ ਏਟਥ ਤੱਕ ਬੱਚਿਆਂ ਲਈ ਬਹੁਤ ਵਧੀਆ ਆ। ਠੀਕ ਹੈ, ਇਹਨੂੰ ਯਾਦ ਕਰਨਾ। ਓਕੇ।